ਨੋਮਨੀ ਤੋਂ ਬਾਅਦ ਆਪਾਂ ਪਹਿਲੀ ਯੂਰੀਆ ਪਾ ਰਹੇ ਹਾਂ ਜੀ, ਫਟੇਰਾ। ਬਸ ਆ ਲਾਸਟ ਹੀ ਆ, ਨੋਮਨੀ ਤੋਂ ਬਾਅਦ ਪਹਿਲੀ ਆ ਤੇ ਵੈਸੇ ਲਾਸਟ ਆ। ਝੋਨੇ ਦੀ ਸਟੇਜ ਤੁਸੀਂ ਦੇਖ ਸਕਦੇ ਹੋ ਕੀ ਸਟੇਜ ਆ। ਅੱਧਾ ਕੁ ਗੱਟਾ ਕਿੱਲੇ ਦਾ ਢਾਈ ਕਿੱਲਿਆਂ ਦੇ ਵਿੱਚ ਪਾਉਣੀ ਹੈ ਇੰਨੀ ਕੁ ਯੂਰੀਆ। ਦੋ ਗੱਟੇ ਲਿਆਂਦੇ ਸੀ ਤੇ ਆ ਵੱਧ ਗਿਆ, ਡੇਢ ਕੁ ਗੱਟਾ ਹੁਣ ਆਪਾਂ ਢਾਈ ਕਿੱਲਿਆਂ ਦੇ ਵਿੱਚ ਪਾਵਾਂਗੇ। ਨਾਲ ਜਿਹੜੀ ਹੁੰਦੀ ਹੈ ਫਟੇਰਾ, ਫਟੇਰਾ ਹੀ ਕਹਿ ਸਕਦੇ ਹਾਂ, ਫਟੇਰਾ ਪਾ ਰਹੇ ਹਾਂ ਆਪਾਂ ਨਾਲ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਝੋਨਾ ਕਿਰੇ ਇੱਕ ਤਰ੍ਹਾਂ ਜੁੜ ਗਿਆ। ਫਟੇਰਾ ਪਾ ਕੇ ਬਸ ਇਦੋਂ ਵੀਹਾਂ ਦਿਨਾਂ ਬਾਅਦ ਸਪਰੇਆਂ ਸ਼ੁਰੂ ਕਰ ਲਾਂਗੇ ਇਹਦੀਆਂ ਆਪਾਂ। ਪੰਦਰਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਮੌਸਮ ਦੱਸੂਗਾ ਕੀ ਕਰਨਾ। ਬਾਹਲੀ ਯੂਰੀਆ ਬਾਸਪਤੀ ਨੂੰ ਮਾੜੀ ਹੈ, ਨੁਕਸਾਨ ਕਰਦੀ ਹੈ ਬਾਅਦ ਦੇ ਵਿੱਚ ਵੀ। ਯੂਰੀਆ ਜਿੰਨੀ ਇਹਨੂੰ ਘੱਟ ਰੱਖਾਂਗੇ ਓਨਾ ਵਧੀਆ ਤਰੀਕੇ ਨਾਲ ਇਹ ਝੋਨਾ ਸੋਹਣਾ ਬਣੂਗਾ। ਝੋਨਾ ਆਪਣਾ ਜੁੜ ਗਿਆ, ਤਕਰੀਬਨ ਇਹ ਪੈਂਤੀ ਕੁ ਚੌਂਤੀ ਪੈਂਤੀ ਦਿਨਾਂ ਦਾ ਹੋ ਗਿਆ। ਅੱਠ ਜੁਲਾਈ ਦੇ ਆਸੇ-ਪਾਸੇ ਨੂੰ ਆਪਾਂ ਲਾਇਆ ਹੈਗਾ ਤੇ ਅੱਜ ਪੰਦਰਾਂ ਹੋ ਗਈ, ਚਾਲੀ ਕੁ ਦਿਨਾਂ ਦੇ ਆਸੇ-ਪਾਸੇ ਹੈਗਾ। ਅੱਠ ਤਰੀਕ ਨੂੰ ਆਹ ਕਿੱਲਾ ਲਾਇਆ ਸੀਗਾ ਆਪਾਂ, ਉਦੋਂ ਬਾਅਦ ਆਹ ਦਸ ਨੂੰ ਲਾਇਆ ਸੀ, ਵਿੱਚੋਂ ਇੱਕ ਦੋ ਦਿਨ ਲੇਬਰ ਸਕਿੱਪ ਕਰ ਗਈ ਸੀ। ਬਸ ਇਹ ਲਾਸਟ ਆ, ਜੇ ਇਹ ਤੋਂ ਬਾਅਦ ਕਿਤੇ ਕੋਈ ਦੌਗੀ ਦਿਸੀ ਤਾਂ ਆਪਾਂ ਉੱਥੇ ਯੂਰੀਆ ਪਾਉਣੀ ਆ, ਨਹੀਂ ਤਾਂ ਲੋੜ ਨਹੀਂ ਹੈਗੀ। ਧੰਨਵਾਦ ਜੀ ਸਾਰਿਆਂ ਦਾ।